ਪੰਜਾਬ ਦੇ ਲੁਧਿਆਣਾ ਦੇ ਵਿੱਚ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਬੀਤੀ ਰਾਤ ਚੋਰਾਂ ਨੇ ਮੰਦਿਰ ਦੇ ਅੰਦਰ ਵੜ ਕੇ ਲੱਖਾਂ ਰੁਪਏ ਦੇ ਗਹਿਣੇ ਚੋਰੀ ਕਰ ਲਏ। ਦੱਸਦੇ ਚੋਰਾਂ ਨੇ ਮੰਦਿਰ ਦੇ ਵਿੱਚ ਭਗਵਾਨ ਦੀ ਮੂਰਤੀਆਂ ਤੇ ਚੜੇ ਲੱਖਾਂ ਰੁਪਏ ਦੇ ਗਹਿਣੇ ਉਤਾਰ ਲਏ। ਸਵੇਰੇ ਸਵੇਰੇ ਜਦ ਪੁਜਾਰੀ ਨੇ ਮੰਦਿਰ ਖੋਲ੍ਹਿਆ ਤਾਂ ਦੇਖਿਆ ਕਿ ਮੰਦਿਰ ਦੇ ਵਿੱਚੋਂ ਮੂਰਤੀਆਂ ਦੇ ਗਹਿਣੇ ਗਾਇਬ ਨੇ, ਜਿਸ ਤੋਂ ਬਾਅਦ ਮੰਦਿਰ ਕਮੇਟੀ ਨੇ ਉੱਥੇ ਪਹੁੰਚ ਕੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਵੀ ਘਟਨਾ ਤੇ ਆ ਕੇ ਜਾਂਚ ਸ਼ੁਰੂ ਕਰ ਦਿੱਤੀ। ਦੱਸਦੇ ਕਿ ਸ਼ਹਿਰ ਦੇ BRS ਨਗਰ, ਰਣਧੀਰ ਸਿੰਘ ਨਗਰ ਦੇ ਵਿੱਚ ਮਾਤਾ ਸ਼ੀਤਲਾ ਦਾ ਮੰਦਿਰ ਆ, ਜਿੱਥੇ ਰੋਜ਼ਾਨਾ ਸੈਂਕੜੇ ਲੋਕ ਆਉਂਦੇ ਜਾਂਦੇ ਨੇ। ਬੀਤੀ ਰਾਤ ਕੁਝ ਅਗਿਆਤ ਲੋਕਾਂ ਨੇ ਮੁੱਖ ਗੇਟ ਫਾਂਦ ਕੇ ਮੰਦਿਰ ਦੇ ਅੰਦਰ ਵੜ ਗਏ ਤੇ ਗਹਿਣੇ ਚੋਰੀ ਕਰ ਲਏ। ਦੱਸਦੇ ਕਿ 40 ਕਿਲੋ ਦੇ ਕਰੀਬ ਚਾਂਦੀ ਦੱਸੀ ਜਾ ਰਹੀ ਹੈ, ਜਿਹੜੀ ਮੰਦਿਰ ਦੇ ਵਿੱਚੋਂ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ।
ਸਾਡੇ ਕੋਲ ਇੰਟੀਮੇਸ਼ਨ ਆਈ ਹੈਗੀ ਹੈ ਜੀ ਕਿ ਮੰਦਰ ਦੇ ਵਿੱਚ ਕੱਲ੍ਹ ਰਾਤ ਦੋ ਅਣਜਾਣ ਬੰਦੇ ਵੱਲੋਂ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ। ਉੱਥੇ ਸਿਲਵਰ ਔਰਨਾਮੈਂਟ ਸੀਗੇ ਜਿਨ੍ਹਾਂ ਦੀ ਚੋਰੀ ਕੀਤੀ ਗਈ ਹੈ ਜੀ। ਸੋ ਆਪਾਂ ਮੰਦਰ ਕਮੇਟੀ ਦੇ ਬਿਆਨਾਂ ਦੇ ਉੱਤੇ FIR ਦਰਜ ਕਰ ਦਿੱਤੀ ਹੈਗੀ, ਜਾਂਚ ਕੀਤੀ ਜਾ ਰਹੀ ਹੈ।
ਸਰ, ਮੰਦਿਰ ਦਾ ਕੀ ਨਾਮ ਹੈ ਤੇ ਕਿੰਨੇ ਕੁ ਵਜੇ ਚੋਰੀ ਹੋਈ ਹੈ?
ਇਹ ਸ਼ੀਤਲਾ ਮਾਤਾ ਮੰਦਰ ਹੈਗਾ ਜੀ, ਦੋ ਬੰਦਿਆਂ ਵੱਲੋਂ ਚੋਰੀ ਕੀਤੀ ਗਈ ਹੈ ਜੀ।
ਕੋਈ ਸੀਸੀਟੀਵੀ ਵਗੈਰਾ?
ਹਾਂਜੀ, ਸੀਸੀਟੀਵੀ ਫੁਟੇਜ ਵਗੈਰਾ ਆਪਾਂ ਜਿਹੜੇ ਹੈਗੇ ਚੈੱਕ ਕਰ ਰਹੇ ਹਾਂ ਜੀ।
ਕਿੰਨੀ ਚਾਂਦੀ ਚੋਰੀ ਹੋਈ ਹੈ?
ਇਹ ਅਜੇ ਉਹ ਸਾਨੂੰ ਦੱਸਣਗੇ ਜੀ ਲਗਾ ਕੇ ਆਪਣਾ। ਫਿਲਹਾਲ ਜੋ ਉਹਨਾਂ ਨੇ ਪ੍ਰੀਲਿਮਿਨਰੀ ਸਾਨੂੰ ਦੱਸਿਆ, ਉਹਦੇ ਉੱਤੇ ਆਪਾਂ FIR ਦਰਜ ਕਰ ਦਿੱਤੀ ਹੈ ਜੀ।
ਸੀਸੀਟੀਵੀ ਦੇ ਵਿੱਚ ਆਏ?
ਹਾਂਜੀ, ਉਹ ਕਰ ਰਹੇ ਹਾਂ ਜੀ, ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ।
ਪੰਜਾਬ ਦੇ ਲੁਧਿਆਣਾ ਦੇ ਵਿੱਚ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਬੀਤੀ ਰਾਤ ਚੋਰਾਂ ਨੇ ਮੰਦਿਰ ਦੇ ਅੰਦਰ ਵੜ ਕੇ ਲੱਖਾਂ ਰੁਪਏ ਦੇ ਗਹਿਣੇ ਚੋਰੀ ਕਰ ਲਏ। ਦੱਸਦੇ ਚੋਰਾਂ ਨੇ ਮੰਦਿਰ ਦੇ ਵਿੱਚ ਭਗਵਾਨ ਦੀ ਮੂਰਤੀਆਂ ਤੇ ਚੜੇ ਲੱਖਾਂ ਰੁਪਏ ਦੇ ਗਹਿਣੇ ਉਤਾਰ ਲਏ। ਸਵੇਰੇ ਸਵੇਰੇ ਜਦ ਪੁਜਾਰੀ ਨੇ ਮੰਦਿਰ ਖੋਲ੍ਹਿਆ ਤਾਂ ਦੇਖਿਆ ਕਿ ਮੰਦਿਰ ਦੇ ਵਿੱਚੋਂ ਮੂਰਤੀਆਂ ਦੇ ਗਹਿਣੇ ਗਾਇਬ ਨੇ, ਜਿਸ ਤੋਂ ਬਾਅਦ ਮੰਦਿਰ ਕਮੇਟੀ ਨੇ ਉੱਥੇ ਪਹੁੰਚ ਕੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਵੀ ਘਟਨਾ ਤੇ ਆ ਕੇ ਜਾਂਚ ਸ਼ੁਰੂ ਕਰ ਦਿੱਤੀ। ਦੱਸਦੇ ਕਿ ਸ਼ਹਿਰ ਦੇ BRS ਨਗਰ, ਰਣਧੀਰ ਸਿੰਘ ਨਗਰ ਦੇ ਵਿੱਚ ਮਾਤਾ ਸ਼ੀਤਲਾ ਦਾ ਮੰਦਿਰ ਆ, ਜਿੱਥੇ ਰੋਜ਼ਾਨਾ ਸੈਂਕੜੇ ਲੋਕ ਆਉਂਦੇ ਜਾਂਦੇ ਨੇ। ਬੀਤੀ ਰਾਤ ਕੁਝ ਅਗਿਆਤ ਲੋਕਾਂ ਨੇ ਮੁੱਖ ਗੇਟ ਫਾਂਦ ਕੇ ਮੰਦਿਰ ਦੇ ਅੰਦਰ ਵੜ ਗਏ ਤੇ ਗਹਿਣੇ ਚੋਰੀ ਕਰ ਲਏ। ਦੱਸਦੇ ਕਿ 40 ਕਿਲੋ ਦੇ ਕਰੀਬ ਚਾਂਦੀ ਦੱਸੀ ਜਾ ਰਹੀ ਹੈ, ਜਿਹੜੀ ਮੰਦਿਰ ਦੇ ਵਿੱਚੋਂ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ।
ਸਾਡੇ ਕੋਲ ਇੰਟੀਮੇਸ਼ਨ ਆਈ ਹੈਗੀ ਹੈ ਜੀ ਕਿ ਮੰਦਰ ਦੇ ਵਿੱਚ ਕੱਲ੍ਹ ਰਾਤ ਦੋ ਅਣਜਾਣ ਬੰਦੇ ਵੱਲੋਂ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ। ਉੱਥੇ ਸਿਲਵਰ ਔਰਨਾਮੈਂਟ ਸੀਗੇ ਜਿਨ੍ਹਾਂ ਦੀ ਚੋਰੀ ਕੀਤੀ ਗਈ ਹੈ ਜੀ। ਸੋ ਆਪਾਂ ਮੰਦਰ ਕਮੇਟੀ ਦੇ ਬਿਆਨਾਂ ਦੇ ਉੱਤੇ FIR ਦਰਜ ਕਰ ਦਿੱਤੀ ਹੈਗੀ, ਜਾਂਚ ਕੀਤੀ ਜਾ ਰਹੀ ਹੈ।
ਸਰ, ਮੰਦਿਰ ਦਾ ਕੀ ਨਾਮ ਹੈ ਤੇ ਕਿੰਨੇ ਕੁ ਵਜੇ ਚੋਰੀ ਹੋਈ ਹੈ?
ਇਹ ਸ਼ੀਤਲਾ ਮਾਤਾ ਮੰਦਰ ਹੈਗਾ ਜੀ, ਦੋ ਬੰਦਿਆਂ ਵੱਲੋਂ ਚੋਰੀ ਕੀਤੀ ਗਈ ਹੈ ਜੀ।
ਕੋਈ ਸੀਸੀਟੀਵੀ ਵਗੈਰਾ?
ਹਾਂਜੀ, ਸੀਸੀਟੀਵੀ ਫੁਟੇਜ ਵਗੈਰਾ ਆਪਾਂ ਜਿਹੜੇ ਹੈਗੇ ਚੈੱਕ ਕਰ ਰਹੇ ਹਾਂ ਜੀ।
ਕਿੰਨੀ ਚਾਂਦੀ ਚੋਰੀ ਹੋਈ ਹੈ?
ਇਹ ਅਜੇ ਉਹ ਸਾਨੂੰ ਦੱਸਣਗੇ ਜੀ ਲਗਾ ਕੇ ਆਪਣਾ। ਫਿਲਹਾਲ ਜੋ ਉਹਨਾਂ ਨੇ ਪ੍ਰੀਲਿਮਿਨਰੀ ਸਾਨੂੰ ਦੱਸਿਆ, ਉਹਦੇ ਉੱਤੇ ਆਪਾਂ FIR ਦਰਜ ਕਰ ਦਿੱਤੀ ਹੈ ਜੀ।
ਸੀਸੀਟੀਵੀ ਦੇ ਵਿੱਚ ਆਏ?
ਹਾਂਜੀ, ਉਹ ਕਰ ਰਹੇ ਹਾਂ ਜੀ, ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ। ਸਾਡੇ ਕੋਲ ਇੰਟੀਮੇਸ਼ਨ ਆਈ ਹੈਗੀ ਹੈ ਜੀ ਕਿ ਮੰਦਰ ਦੇ ਵਿੱਚ ਕੱਲ੍ਹ ਰਾਤ ਦੋ ਅਣਜਾਣ ਬੰਦੇ ਵੱਲੋਂ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ। ਉੱਥੇ ਸਿਲਵਰ ਔਰਨਾਮੈਂਟ ਸੀਗੇ ਜਿਨ੍ਹਾਂ ਦੀ ਚੋਰੀ ਕੀਤੀ ਗਈ ਹੈ ਜੀ। ਸੋ ਆਪਾਂ ਮੰਦਰ ਕਮੇਟੀ ਦੇ ਬਿਆਨਾਂ ਦੇ ਉੱਤੇ FIR ਦਰਜ ਕਰ ਦਿੱਤੀ ਹੈਗੀ, ਜਾਂਚ ਕੀਤੀ ਜਾ ਰਹੀ ਹੈ।
ਸਰ, ਮੰਦਿਰ ਦਾ ਕੀ ਨਾਮ ਆ ਤੇ ਕਿੰਨੇ ਕੁ ਵਜੇ ਚੋਰੀ ਹੋਈ ਹੈ?
ਕੋਈ ਕਹਿੰਦੇ
ਇਹ ਸ਼ੀਤਲਾ ਮਾਤਾ ਮੰਦਰ ਹੈਗਾ ਜੀ, ਦੋ ਬੰਦਿਆਂ ਵੱਲੋਂ ਚੋਰੀ ਕੀਤੀ ਗਈ ਹੈ ਜੀ।
ਕੋਈ CCTV ਵਗੈਰਾ?
ਹਾਂਜੀ, CCTV footage ਵਗੈਰਾ ਆਪਾਂ ਜਿਹੜੇ ਹੈਗੇ ਚੈੱਕ ਕਰ ਰਹੇ ਹਾਂ ਜੀ।
ਕਿੰਨੀ ਚਾਂਦੀ ਚੋਰੀ ਹੋਈ ਹੈ?
ਇਹ ਅਜੇ ਉਹ ਸਾਨੂੰ ਦੱਸਣਗੇ ਜੀ ਲਗਾ ਕੇ ਆਪਣਾ। ਫਿਲਹਾਲ ਜੋ ਉਹਨਾਂ ਨੇ ਪ੍ਰੀਲਿਮਿਨਰੀ ਸਾਨੂੰ ਦੱਸਿਆ, ਉਹਦੇ ਉੱਤੇ ਆਪਾਂ FIR ਦਰਜ ਕਰ ਦਿੱਤੀ ਹੈ ਜੀ।
ਕੋਈ
CCTV ਦੇ ਵਿੱਚ ਆਏ?
ਹਾਂਜੀ, ਉਹ ਕਰ ਰਹੇ ਆ ਜੀ, CCTV footage check ਕਰ ਰਹੇ ਹਾਂ।